ਮੁੰਡਿਆਂ ਤੇ ਭਈਏ ਮੁੰਨਿਆ ਕਰੂਗੀ।
ਬਸ ਵੀ ਕਰ।
ਉਹ ਮਾਰ ਕੁੱਟਣਾ ਦੋ ਦਿਨ ਮਸ਼ੀਨ ਹੀ ਤੂੰ ਲਾ ਦੀ।
ਉਹ ਨਲਾਇਕ ਜਾਂਦੇ ਮਰਾਸੀ ਮਰਦਾਨੇ ਕਾ ਮਸ਼ੀਨ ਦੋ ਦਿਨ ਮੈਂ ਕੀ ਕਰਨੀ?
ਆਦੀ ਬੇਬੇ ਦੀ ਗੁੱਤ ਲਾ ਲਈ।
ਠੰਡਾ ਰਿਹਾ ਕਰ।
ਫਿਲਮਾਂ 'ਚ ਹੀ ਮਿ- ਮਿਲਿਆ ਕਰੂਗੀ।
ਬਸ ਵੀ ਕਰਿਆ ਕਰ।
ਹੈਪੀ ਬੋਦੇ ਰੱਖਿਆ ਕਰੂਗੀ।
ਠੰਡਾ ਰਿਹਾ ਕਰ।
ਆਏ ਨਾਟਕ 'ਚ ਹੀ ਆਊਗੀ।
ਫੜ ਮੇਰੇ ਸਰਦਾਰ ਬਲਰਾਜ ਸਿੰਘ ਤੋਂ ਬਾਹਰਲੇ ਆਸਟ੍ਰੇਲੀਆ ਵਾਲੇ ਡਾਲਰ।
ਦੇ ਦੇ ਭਾਵੇਂ ਗੇਟ 'ਚ ਹੀ ਆ ਕੇ ਖੋਲੀ।
ਠੰਡਾ ਰਿਹਾ ਕਰ।
ਹੌਸਲਾ ਵਾਜੂਗਾ।
ਬਸ ਵੀ ਕਰ।
ਨੰਗੇ ਪਿੰਡੇ ਕੁੱਟੀ ਆਉਂਦਾ।
ਠੰਡਾ ਰਿਹਾ ਕਰ ਤੈਨੂੰ।
ਸਟਾਪ ਹੀ ਖੋਲੀ ਫਿਰਦਾ।
ਉਹ ਮਰਾਸੀਆ ਇੱਕ ਦੋਰੀ ਦੂਜੀ ਕੁੜੀ ਆ ਗਈ ਲਾਡਲੀ ਭੈਣ।
ਚਾਚੇ ਦੀ ਕੁੜੀ ਆ ਗਈ ਗੁਪਤਦਾਨ।
ਹਾਂ, ਗੁਪਤਦਾਨ ਦੇਤਾ ਮੋਹਰਾਂ।
ਨਹੀਂ ਨਹੀਂ, ਗੁਪਤਦਾਨ ਦਿੱਤਾ।
ਉਹ ਮੈਂ ਨਾ ਸੋਨਾ ਚਾਂਦੀ ਦੇਤਾ।
ਉਹ ਗਵਾਂਢੀਆਂ ਨੂੰ ਨਹੀਂ ਪਤਾ ਲੱਗਿਆ ਗੁਪਤਦਾਨ।
ਉਹ ਮਰਾਸੀਆਂ ਦੀ ਕੁੜੀ ਨੂੰ ਗੁਪਤਦਾਨ ਦੇ ਕੇ ਦਿੱਤਾ।
ਗਲ 'ਚ ਗੂਠਾ।
ਠੰਡਾ ਰਹਿ ਤੇਰਾ।
ਚੜੇ ਜਾਂਦੀ ਹੁੰਦੀ ਸੀਗੀ।
ਬਸ ਵੀ ਕਰ।
ਰਾਤ ਕਿਹੜਾ ਮੁਰਗੀ ਸੁੱਤੀ ਸੀਗੀ।
ਲੈ ਕੇ ਜਾ ਦਿਆ।
ਉਹ ਮਿਸਤਰੀ ਨਾਲ ਭਿੜਦੀ ਸੀਗੀ।
ਠੰਡਾ ਰਿਹਾ ਕਰ।
ਪੁਲਿਸ ਲੈ ਗਏ ਮਗਰ ਮਗਰ ਸੀਗਾ।
ਬਸ ਵੀ ਕਰਿਆ ਕਰ।
ਮਸਾਂ ਇਹਨੂੰ ਹਟਾਇਆ ਮਗਰ।
ਲੈ ਕੇ ਜਾ ਦੇਣਾ ਉਹਦਾ
ਉਹ ਮੈਂ ਕਿਹਾ ਫੜ ਲੈ ਮਿਸਤਰੀਆਂ ਤੋਂ ਰੁਪਈਆ ਫੜੀ ਚੱਲ।
ਹਜੇ ਦਿਸੇ ਨਹੀਂ ਗਏ।
ਮੈਨੂੰ ਕਿਹੜਾ ਦਿਸ ਗਿਆ।
ਬਸ ਵੀ ਕਰ।
ਛੇ ਵਜੇ ਤੋਂ ਪਹਿਲਾਂ ਇਹਨਾਂ ਨੂੰ ਨਹੀਂ ਮਿਲਨੇ।
ਠੰਡਾ ਰਿਹਾ ਕਰ।
ਸਲਾਹਾਂ ਇਹਨਾਂ ਨੇ ਕਰ ਦੇਣੀਆਂ।
ਬਸ ਵੀ ਕਰ।
ਉਹ ਮੈਂ ਕਿਹਾ ਫੇਰ।
ਉਹ ਮਰਾਸੀਆ ਵਧੀਆ ਵਧੀਆ ਖਰਾ ਜਿਹਾ ਨਾਂ ਦੱਸ ਜਿਹੜਾ ਪਿਓ ਨੇ ਦੱਸਿਆ।
ਵਧੀਆ ਨਾ।
ਹਾਂ, ਗੁੜ ਵੱਢ ਕੇ ਰੱਖਿਆ।
ਉਹ ਦੇਖ ਖਨੋਟ।
ਤੇਰੇ ਨਾਲ ਖਨੋੜ ਤੇਰੇ ਪਿਓ ਦੇ ਨਾਲ।
ਬਦਾਮ।
ਤੇ ਬੇਬੇ ਤੇਰੀ ਜੀ ਮੂੰਗਫਲੀ ਹੈ।
ਭੁੱਜੀ ਮੂੰਗਫਲੀ। ਸਿਲਮਿਆਂ 'ਚ ਹੀ ਮਿਲਦੀ ਹੁੰਦੀ ਸੀ।
ਠੰਡਾ ਰਿਹਾ ਕਰ।
ਚਾਚੀ ਨੂੰ ਮਰੂੰਡਾ ਕਹਿੰਦੇ ਆ।
ਠੰਡਾ ਰਿਹਾ ਕਰ।
ਤੈਨੂੰ ਮੰਨਿਆ ਨਹੀਂ ਆ।
ਮੰਨਣਾ ਨਹੀਂ ਆਇਆ।
ਇਧਰ ਫੁੱਲਿਆਂ ਦਾ ਪੈਕਟ ਵੇਖ ਲੈ।
ਬਸ ਵੀ ਕਰ।
ਮੱਕੀ ਦੀ ਕਢਾਈ ਦੇ ਆ।
ਠੰਡਾ ਰਿਹਾ ਕਰ।
ਸਲਾਵਾ ਕਰ ਛੱਡੀ ਦੀ ਆ।
ਬਸ ਵੀ ਕਰਿਆ ਕਰ ਦੇਣਾ।
ਬਸ ਉਦੋਂ ਡਿੱਗ ਤੋਂ ਗੇੜਾ ਖਾ ਕੇ ਡਿੱਗ ਗਿਆ ਰੋਕ ਵੀ।
ਬਾਬੇ ਨਾਨਕ ਦਾ ਸ਼ਬਦ।
ਵਾਹਿਗੁਰੂ।
ਉਹ ਹਰ ਬੰਦੇ ਦੀ ਆਵਾਜ਼ ਚੋਂ ਆਪ ਬੋਲਦਾ, ਹਰ ਪੰਛੀ ਦੀ ਪਰਵਾਸ ਚੋਂ ਆਪ ਬੋਲਦਾ,
ਹਰ ਰੂਹ ਵਿੱਚ ਮੌਜਾਂ ਮਾਣਦਾ ਮੇਰਾ ਬਾਬਾ ਨਾਨਕ।
ਸਭਨਾਂ ਦੇ ਦਿਲ ਦੀ ਜਾਣਦਾ ਮੇਰਾ ਬਾਬਾ ਨਾਨਕ।
ਓ ਮੇਰਾ ਬਾਬਾ ਨਾਨਕ, ਮੇਰਾ ਬਾਬਾ ਨਾਨਕ।
ਮੇਰਾ ਬਾਬਾ ਨਾਨਕ, ਮੇਰਾ ਬਾਬਾ ਨਾਨਕ।
ਓ ਕੀ ਰਾਜਾ ਕੀ ਭਿਖਾਰੀ, ਉਹਦੀ ਸਾਰਿਆਂ ਦੇ ਨਾਲ ਯਾਰੀ।
ਕੀ ਰਾਜਾ ਕੀ ਭਿਖਾਰੀ, ਉਹਦੀ ਸਾਰਿਆਂ ਦੇ ਨਾਲ ਯਾਰੀ।
ਉਹਨੂੰ ਮਿਲ ਜਾਂਦਾ ਆਪਣੇ ਚੋਂ ਜਿੰਨੇ ਅੰਦਰ ਝਾਤੀ ਮਾਰੀ।
ਉਹਨੂੰ ਮਿਲ ਜਾਂਦਾ ਆਪਣੇ ਚੋਂ ਜਿਹਨੇ ਅੰਦਰ ਝਾਤੀ ਮਾਰੀ।
ਸਾਡੀ ਸੋਚ ਰਮਜ ਪਛਾਣਦਾ ਮੇਰਾ ਬਾਬਾ ਨਾਨਕ।
ਸਭਨਾਂ ਦੇ ਦਿਲ ਦੀ ਜਾਣਦਾ ਮੇਰਾ ਬਾਬਾ ਨਾਨਕ।
ਮੇਰਾ ਬਾਬਾ ਨਾਨਕ, ਮੇਰਾ ਬਾਬਾ ਨਾਨਕ।
ਮੇਰਾ ਬਾਬਾ ਨਾਨਕ, ਮੇਰਾ ਬਾਬਾ ਨਾਨਕ।
ਹਰ ਸਾਹ ਤੇ ਉਸ ਦਾ ਪਹਿਰਾ, ਜਿਵੇਂ ਸਾਗਰ ਨਦੀਆਂ ਨਹਿਰਾਂ।
ਹਰ ਸਾਹ ਤੇ ਉਸ ਦਾ ਪਹਿਰਾ, ਜਿਵੇਂ ਸਾਗਰ ਨਦੀਆਂ ਲਹਿਰਾਂ।
ਸਭ ਉਹਦੀਆਂ ਤੇਜ਼ ਹਵਾਵਾਂ, ਸਭ ਉਹਦੀਆਂ ਗਰਮ ਦੁਪਹਿਰਾਂ।
ਸਭ ਉਹਦੀਆਂ ਤੇਜ਼ ਹਵਾਵਾਂ, ਸਭ ਉਹਦੀਆਂ ਗਰਮ ਦੁਪਹਿਰਾਂ।
ਪੱਥਰਾਂ ਚ ਮੋਤੀ ਛਾਂਟਦਾ
ਮੇਰਾ ਬਾਬਾ ਨਾਨਕ।
ਸਭਨਾਂ ਦੇ ਦਿਲ ਦੀ।